ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ Nirpakh Awaaz ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਪੰਜਾਬ ਦੇ Director General of School Education D G S E, ਉਹਦੇ ਵੱਲੋਂ ਇਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਸੂਬੇ ਦੇ ਅੱਠ ਸੌ ਬਵੰਜਾ ਸਕੂਲਾਂ ਨੂੰ ਨੀਲੇ ਅਤੇ ਪੀਲੇ ਰੰਗ ਦੇ ਵਿੱਚ ਰੰਗ ਦਿੱਤਾ ਜਾਵੇ। ਜਿਹੜਾ ਆਰਡਰ ਜਾਰੀ ਹੋਇਆ ਹੈ, ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸਕੂਲਾਂ ਦੀਆਂ ਬਾਹਰੀ ਇਮਾਰਤਾਂ, ਜਿਨ੍ਹਾਂ ਦੇ ਵਿੱਚ ਵਰਾਂਡਾ ਅਤੇ ਕੋਰੀਡੋਰ ਸ਼ਾਮਲ ਹੈ, ਉਹਨਾਂ ਨੂੰ ਐਗ ਕਸਟਰਡ ਅਤੇ ਇਨੈਮਲ ਰੈਪਸੋਡੀ ਸ਼ੇਡ ਦੇ ਦੇ ਮੇਲ ਨਾਲ ਰੰਗਿਆ ਜਾਵੇ। ਪਰ ਵਿਰੋਧੀ ਪਾਰਟੀਆਂ ਇਹ ਦੋਸ਼ ਲਾ ਰਹੀਆਂ ਹਨ ਕਿ ਇਹ ਰੰਗ ਤਾਂ ਪੰਜਾਬ ਦੀ ਸੱਤਾਧਿਰ ਪਾਰਟੀ ਆਮ ਆਦਮੀ ਪਾਰਟੀ ਦੇ ਝੰਡੇ ਦੇ ਰੰਗਾਂ ਦੇ ਨਾਲ ਮੇਲ ਖਾਂਦੇ ਹਨ। ਇਹ ਆਰਡਰ ਜੋ ਕਿ ਬਾਈ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਾਰੀ ਹੋਇਆ ਹੈ, ਪਰ ਲੋਕਾਂ ਦੇ ਸਾਹਮਣੇ ਹੁਣੇ-ਹੁਣੇ ਯਾਨੀ ਸ਼ੁੱਕਰਵਾਰ ਨੂੰ ਆਇਆ ਹੈ, ਉਸ ਦੇ ਵਿੱਚ ਲਿਖਿਆ ਹੋਇਆ ਹੈ ਕਿ ਸੂਬੇ ਦੇ ਅੱਠ ਸੌ ਬਵੰਜਾ ਸਰਕਾਰੀ ਸਕੂਲਾਂ ਨੂੰ, ਜਿਨ੍ਹਾਂ ਦੇ ਵਿੱਚ ਮਿਡਲ, ਹਾਈ ਅਤੇ ਸੀਨੀਅਰ ਸੈਕੰਡਰੀ ਸਕੂਲ ਸ਼ਾਮਲ ਹਨ, ਤੇਈ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਅੱਠ ਸੌ ਬਵੰਜਾ ਸਕੂਲਾਂ ਨੂੰ ਪਹਿਲੀ ਫੇਜ਼ ਦੇ ਵਿੱਚ white washed, painted and colour coded ਕੀਤੇ ਜਾਣਾ ਹੈ ਅਤੇ ਇਸ ਦੇ ਲਈ ਜ਼ਿਲ੍ਹਾ ਸਿੱਖਿਆ ਅਫਸਰ ਜਿਹੜੇ deo ਨੇ, ਉਹਨਾਂ ਨੂੰ ਸਤਾਰਾਂ ਕਰੋੜ ਚੁਤਾਲੀ ਲੱਖ ਰੁਪਏ ਦੀ ਰਾਸ਼ੀ ਵੀ ਜਾਰੀ ਕਰ ਦਿੱਤੀ ਗਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਆਪਣੇ ਜ਼ਿਲ੍ਹੇ ਦੇ ਵਿੱਚ ਸਭ ਤੋਂ ਵੱਧ ਸਕੂਲ ਆਉਂਦੇ ਹਨ, ਇੱਕ ਸੌ ਦੋ, ਅਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਦੇ ਜ਼ਿਲ੍ਹੇ ਰੋਪੜ ਦੇ ਵਿੱਚ ਇਹਨਾਂ ਸਕੂਲਾਂ ਦੀ ਗਿਣਤੀ ਸੈਂਤੀ ਹੈ। ਇਸੇ ਤਰੀਕੇ ਨਾਲ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਜਿਵੇਂ ਲੁਧਿਆਣਾ ਦੇ ਵਿੱਚ ਸੱਤਰ ਸਕੂਲ ਹਨ, ਅੰਮ੍ਰਿਤਸਰ ਦੇ ਵਿੱਚ ਚੁਰਾਸੀ, ਬਠਿੰਡਾ ਦੇ ਵਿੱਚ ਤਰਤਾਲੀ, ਫਾਜ਼ਿਲਕਾ 'ਚ ਤਰੇਹਠ, ਗੁਰਦਾਸਪੁਰ ਦੇ ਵਿੱਚ ਉਣਾਹਠ, ਹੁਸ਼ਿਆਰਪੁਰ 'ਚ ਉਨਤਾਲੀ, ਜਲੰਧਰ 'ਚ ਚਾਲੀ, ਪਟਿਆਲਾ ਜ਼ਿਲ੍ਹੇ ਦੇ ਵਿੱਚ ਤਰੇਹਠ, ਤਰਨਤਾਰਨ ਵਿੱਚ ਬੱਤੀ, ਮੋਹਾਲੀ ਵਿੱਚ ਤੀਹ, ਮਾਨਸਾ ਦੇ ਵਿੱਚ ਉਨੱਤੀ, ਫਿਰੋਜ਼ਪੁਰ ਦੇ ਵਿੱਚ ਬਾਈ ਸਕੂਲ, ਫਰੀਦਕੋਟ ਦੇ ਵਿੱਚ ਵੀਹ ਅਤੇ ਮੋਗਾ ਜ਼ਿਲ੍ਹੇ ਦੇ ਵਿੱਚ ਉੱਨੀ ਸਕੂਲ ਇਹਨਾਂ ਰੰਗਾਂ ਦੇ ਨਾਲ ਰੰਗੇ ਜਾਣੇ ਨੇ, ਇਹ ਉਹਨਾਂ ਆਰਡਰਾਂ ਦੇ ਵਿੱਚ ਲਿਖਿਆ ਹੋਇਆ ਹੈ। ਇਹ dgse ਦਾ ਆਰਡਰ ਜੋ ਕਿ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਭੇਜਿਆ ਗਿਆ ਹੈ, ਉਸ ਦੇ ਵਿੱਚ ਕਿਹਾ ਗਿਆ ਹੈ ਕਿ ਵਰਾਂਡੇ ਅਤੇ ਕੋਰੀਡੋਰਾਂ ਨੂੰ ਇਨੈਮਲ ਰੈਪਸੋਡੀ ਅਤੇ ਐਗ ਕਸਟਰਡ ਦੇ ਸ਼ੇਡ ਦੇ ਵਿੱਚ ਰੰਗਣਾ ਹੈ ਅਤੇ ਕਲਾਸਾਂ ਦੀਆਂ ਜਿਹੜੀਆਂ ਅੰਦਰਲੀਆਂ ਕੰਧਾਂ ਨੇ, ਉਹਨਾਂ ਨੂੰ enamel bronze mist and sea oats ਇਸ ਸ਼ੇਡ ਦੇ ਵਿੱਚ ਰੰਗ ਕਰਨਾ ਹੈ, ਪੇਂਟ ਕਰਨਾ ਹੈ। ਇਸ ਆਰਡਰ ਦੇ ਨਾਲ ਹੀ ਇੱਕ ਤਸਵੀਰੀ ਰੂਪਾਂਕਣ ਜਿਹੜਾ ਹੈ, ਉਹ ਵੀ ਨੱਥੀ ਕੀਤਾ ਗਿਆ ਹੈ। ਇੱਕ ਫੋਟੋ ਨਾਲ ਨੱਥੀ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਰੰਗ ਕਰਨ ਤੋਂ ਬਾਅਦ ਸਕੂਲ ਕਿਹੋ ਜਿਹੇ ਦਿਖਣੇ ਚਾਹੀਦੇ ਹਨ। ਇਸ ਤਸਵੀਰ ਦੇ ਵਿੱਚ ਸਾਫ਼ ਹੈ ਕਿ ਸਕੂਲ ਨੀਲੇ ਅਤੇ ਪੀਲੇ ਰੰਗਾਂ ਦੇ ਵਿੱਚ ਰੰਗੇ ਹੋਏ ਹਨ।
ਸਭ ਤੋਂ ਪਹਿਲਾ ਪ੍ਰਤੀਕਰਮ ਜਿਹੜਾ ਆਇਆ ਹੈ, ਉਹ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਆਇਆ ਹੈ। ਉਹਨਾਂ ਨੇ ਐਕਸ ਦੇ ਉੱਤੇ ਇੱਕ ਪੋਸਟ ਪਾਈ ਹੈ ਤੇ ਪੋਸਟ ਪਾ ਕੇ ਲਿਖਿਆ ਹੈ, ਆਮ ਆਦਮੀ ਪਾਰਟੀ ਦਾ ਜੋ ਇਹ ਫੈਸਲਾ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਆਪਣੀ ਪਾਰਟੀ ਦੇ ਝੰਡੇ ਦੇ ਰੰਗਾਂ ਦੇ ਵਿੱਚ ਰੰਗਿਆ ਜਾਵੇ, ਇਹ ਨਾ ਸਿਰਫ ਸ਼ਰਮਸਾਰ ਕਰਨ ਵਾਲਾ ਹੈ, ਬਲਕਿ ਸਿੱਖਿਆ ਸਿਸਟਮ ਦੇ ਲਈ ਵੀ ਬਹੁਤ ਗੰਭੀਰ ਖਤਰਾ ਪੈਦਾ ਕਰਦਾ ਹੈ। ਸਕੂਲ ਅਤੇ ਬੱਚੇ ਕਿਸੇ ਵੀ ਸਿਆਸੀ ਪਾਰਟੀ ਦੇ ਪ੍ਰੋਪੇਗੰਡੇ ਦੇ ਟੂਲ ਨਹੀਂ ਹੋ ਸਕਦੇ। ਬੱਚਿਆਂ ਅਤੇ ਸਿੱਖਿਆ ਸੰਸਥਾਵਾਂ ਨੂੰ ਇਸ ਤਰ੍ਹਾਂ ਦੇ ਸਿਆਸੀ ਪ੍ਰਭਾਵ ਹੇਠ ਲਿਆਉਣ ਦੀ ਕੋਸ਼ਿਸ਼, ਇੱਕ ਪਾਰਟੀ ਦੀ ਪਛਾਣ ਨੂੰ ਥੋਪਣ ਦੀ ਕੋਸ਼ਿਸ਼ ਨਿੰਦਾਜਨਕ ਹੈ ਅਤੇ ਸਿੱਖਿਆ ਦੇ ਬੁਨਿਆਦੀ ਸਿਧਾਂਤਾਂ ਦੇ ਖਿਲਾਫ ਹੈ। ਸੂਬੇ ਦੇ ਸਕੂਲ ਸਰਕਾਰੀ ਜਾਇਦਾਦ ਹਨ, ਜਾਂ ਇਹ ਕਹਿ ਲਓ ਕਿ ਸੂਬੇ ਦੀ ਜਾਇਦਾਦ ਹਨ, ਨਾ ਕਿ ਕਿਸੇ ਇੱਕ ਸਿਆਸੀ ਪਾਰਟੀ ਦੀ। ਸਕੂਲਾਂ ਨੂੰ ਸਿਆਸੀ ਰੰਗਾਂ ਦੇ ਵਿੱਚ ਰੰਗਣਾ ਬੱਚਿਆਂ ਦੀ ਆਜ਼ਾਦ ਸੋਚ ਅਤੇ ਸਿੱਖਿਆ ਦੀ ਆਜ਼ਾਦੀ ਤੇ ਸਿੱਧਾ ਹਮਲਾ ਹੈ। ਅਸੀਂ ਦਬਾਅ ਦੇ ਹੇਠ ਜਾਰੀ ਇਹਨਾਂ ਸਿਆਸੀ ਰੰਗਤ ਵਾਲੇ ਆਰਡਰਾਂ ਦੀ ਨਿੰਦਾ ਕਰਦੇ ਹਾਂ ਅਤੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਫੌਰੀ ਤੌਰ ਤੇ ਵਾਪਸ ਲਿਆ ਜਾਵੇ। ਪੰਜਾਬ ਦੇ ਸਿੱਖਿਆ ਢਾਂਚੇ ਨੂੰ ਸਿਆਸਤ ਤੋਂ ਆਜ਼ਾਦ ਰੱਖਣਾ ਇਹ ਸਰਕਾਰ ਦੀ ਹੀ ਜ਼ਿੰਮੇਵਾਰੀ ਹੈ। ਇਹ ਸਾਰਾ ਕੁਝ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਆਪਣੀ ਪੋਸਟ ਦੇ ਵਿੱਚ ਲਿਖਿਆ ਗਿਆ, ਪਰ ਇਸ ਦੇ ਜਵਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਅਨੰਦਪੁਰ ਸਾਹਿਬ ਦੇ ਐਮਪੀ ਅਤੇ ਪਾਰਟੀ ਦੇ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਕਹਿੰਦੇ ਨੇ ਕਿ ਇਸ ਆਰਡਰ ਦੇ ਵਿੱਚ ਉਹਨਾਂ ਨੂੰ ਕੁਝ ਵੀ ਸਿਆਸੀ ਦੇਖਣ ਨੂੰ ਨਹੀਂ ਮਿਲਦਾ। ਆਰਡਰ ਪੂਰੀ ਤਰ੍ਹਾਂ ਸਰਕਾਰੀ ਹੈ, ਇਹਦੇ ਵਿੱਚ ਕੋਈ ਵੀ ਸਿਆਸੀ ਰੰਗਤ ਨਹੀਂ ਹੈ। ਪਰ ਮਾਨਸਾ ਤੋਂ ਆਰਟੀਆਈ ਕਾਰਕੁਨ ਮਾਨਿਕ ਗੋਇਲ, ਜਿਸ ਨੂੰ ਪਿੱਛੇ ਜਿਹੇ ਹੀ ਲੁਧਿਆਣਾ ਪੁਲਿਸ ਨੇ ਮੁੱਖ ਮੰਤਰੀ ਦੇ ਹੈਲੀਕਾਪਟਰ ਮਾਮਲੇ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਸੀ, ਐਫ ਆਈ ਆਰ ਦਰਜ ਕੀਤੀ ਗਈ ਸੀ, ਉਹ ਆਪਣੇ ਫੇਸਬੁੱਕ ਪੇਜ ਤੇ ਲਿਖਦਾ ਹੈ ਕਿ ਇਹ ਪੰਜਾਬ ਦੇ ਵਿੱਚ ਪਹਿਲਾਂ ਕਦੇ ਵੀ ਦੇਖਣ ਨੂੰ ਨਹੀਂ ਮਿਲਿਆ। ਪਹਿਲਾਂ ਇਹਨਾਂ ਨੇ ਸਾਰੇ ਹੀ ਸਰਕਾਰੀ ਇਸ਼ਤਿਹਾਰਾਂ ਨੂੰ ਆਪਣੀ ਪਾਰਟੀ ਦੇ ਰੰਗ ਵਿੱਚ ਰੰਗਿਆ ਤੇ ਹੁਣ ਸਕੂਲਾਂ ਨੂੰ ਵੀ, ਉਹ ਵੀ ਕਰੋੜਾਂ ਰੁਪਇਆ ਖਰਚ ਕੇ। ਕੀ ਇਹ ਇੱਕ ਪਾਰਟੀ ਹੈ ਜਾਂ ਮਸ਼ਹੂਰੀ ਚਲਾਉਣ ਵਾਲੀ ਕੋਈ ਕੰਪਨੀ? ਅਗਲਾ ਕਦਮ ਇਹ ਵੀ ਹੋ ਸਕਦਾ ਹੈ ਕਿ ਸਕੂਲੀ ਬੱਚਿਆਂ ਦੀਆਂ ਵਰਦੀਆਂ ਅਤੇ ਕਿਤਾਬਾਂ ਨੂੰ ਹੀ ਨੀਲੇ ਅਤੇ ਪੀਲੇ ਰੰਗ ਦੇ ਵਿੱਚ ਰੰਗਿਆ ਜਾਵੇ, ਕਿਉਂਕਿ ਚੋਣਾਂ ਨੇੜੇ ਆ ਰਹੀਆਂ ਹਨ। ਪਰ ਮਾਲਵਿੰਦਰ ਕੰਗ ਜਵਾਬੀ ਤਰਕ ਦਿੰਦੇ ਹੋਏ ਕਹਿੰਦੇ ਹਨ ਕਿ ਨੀਲਾ ਰੰਗ ਤਾਂ ਹਮੇਸ਼ਾ ਹੀ ਅਕਾਲੀ ਦਲ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ। ਹਰ ਰੰਗ ਹੀ ਕਿਸੇ ਨਾ ਕਿਸੇ ਪਾਰਟੀ ਦੇ ਨਾਲ ਜੁੜਿਆ ਹੁੰਦਾ ਹੈ, ਜਿਵੇਂ ਕਿ ਲਾਲ ਰੰਗ ਕਾਮਰੇਡਾਂ ਦੇ ਨਾਲ ਜੁੜਿਆ ਹੋਇਆ ਹੈ ਤੇ ਭਗਵਾ ਰੰਗ ਭਾਜਪਾ ਦੇ ਨਾਲ। ਸਿੱਖਿਆ ਵਿਭਾਗ ਦੇ ਅਫਸਰਾਂ ਨੇ ਸਕੂਲਾਂ ਦੇ ਲਈ ਇਹ ਰੰਗ ਆਪਣੀ ਮਰਜ਼ੀ ਦੇ ਨਾਲ ਹੀ ਚੁਣੇ ਹੋਣੇ ਹਨ। ਸਰਕਾਰੀ ਇਮਾਰਤਾਂ ਨੂੰ ਰੰਗਣ ਦੇ ਲਈ ਨੀਲਾ ਅਤੇ ਪੀਲਾ ਰੰਗ ਹਮੇਸ਼ਾ ਹੀ ਆਮ ਚੋਣ ਰਿਹਾ ਹੈ, ਕਿਉਂਕਿ ਉਹ ਵਧੀਆ, ਰਸਮੀ ਅਤੇ ਸਲੀਕੇਦਾਰ ਲੱਗਦਾ ਹੈ।
ਪੰਜਾਬ ਦੇ ਜਿਹੜੇ Director General of School Education ਨੇ, D G S E Arvind Kumar M K, ਉਹ ਕਹਿੰਦੇ ਹਨ ਕਿ ਰੰਗਾਂ ਦੀ ਚੋਣ ਦੇ ਪਿੱਛੇ ਕੋਈ ਵੀ ਸਿਆਸੀ ਸੋਚ ਨਹੀਂ ਹੈ। ਅਸੀਂ ਸਿਰਫ ਉਹਨਾਂ ਸਕੂਲਾਂ ਨੂੰ ਹੀ ਰੰਗ ਕਰਵਾ ਰਹੇ ਹਾਂ ਜਿਨ੍ਹਾਂ ਨੂੰ ਪਿਛਲੇ ਪੰਜਾਂ ਸਾਲਾਂ ਵਿੱਚ ਜਾਂ ਉਸ ਤੋਂ ਵੀ ਵੱਧ ਸਮੇਂ ਤੋਂ ਰੰਗ ਨਹੀਂ ਹੋਇਆ ਸੀ। ਉਹਨਾਂ ਸਕੂਲਾਂ ਨੂੰ ਹੀ ਰੰਗ ਕਰਾਇਆ ਜਾ ਰਿਹਾ ਹੈ। ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਤਾਂ ਇਹ ਕੰਮ ਮੁਕੰਮਲ ਵੀ ਹੋ ਗਿਆ ਹੈ। ਸੱਤਾਧਿਰ ਪਾਰਟੀ ਦੇ ਝੰਡੇ ਨਾਲ ਰੰਗਾਂ ਦਾ ਮੇਲ ਕਰਨ ਦੀ ਸਾਡੀ ਕੋਈ ਮਨਸ਼ਾ ਨਹੀਂ ਸੀ। ਇੱਥੇ ਕੋਈ ਸਿਆਸਤ ਸ਼ਾਮਲ ਨਹੀਂ ਹੈ, ਇਹ ਸਰਕਾਰੀ ਅਧਿਕਾਰੀ ਦਾ ਬਿਆਨ ਹੈ। ਹੁਣ ਬਿਆਨ ਜੋ ਮਰਜ਼ੀ ਹੋਣ, ਪਰ ਇਸ ਮੁੱਦੇ ਤੇ ਵੀ ਵਿਵਾਦ ਤਾਂ ਖੜ੍ਹਾ ਹੋ ਹੀ ਗਿਆ ਹੈ ਤੇ ਜਿੱਥੇ ਵਿਵਾਦ ਹੁੰਦਾ ਹੈ ਉੱਥੇ ਨਾਲ ਸਿਆਸਤ ਵੀ ਹੁੰਦੀ ਹੈ। ਪਰ ਇਸ ਮਾਮਲੇ ਦੇ ਵਿੱਚ ਜਿੰਨਾ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ ਹੁਣ ਤੱਕ, ਉਹ ਜ਼ਿਆਦਾ ਵਿਰੋਧ ਉਹਨਾਂ ਪੱਤਰਕਾਰਾਂ ਵੱਲੋਂ ਜਾਂ ਉਹਨਾਂ ਆਰ ਟੀ ਆਈ ਕਾਰਕੁਨ ਵੱਲੋਂ ਹੀ ਕੀਤਾ ਜਾ ਰਿਹਾ ਹੈ, ਜਿਵੇਂ ਮਾਨਕ ਗੋਲ ਹੋਏ, ਮਿੰਟੂ ਗੁਰਸਰੀਆ ਹੋਏ, ਮਨਦੀਪ ਹੋ ਗਿਆ ਜਾਂ ਰਤਨ ਧਾਲੀਵਾਲ, ਜਿਨ੍ਹਾਂ ਤੇ ਪਿੱਛੇ ਜਿਹੇ ਮੁੱਖ ਮੰਤਰੀ ਦੇ ਹੈਲੀਕਾਪਟਰ ਦੇ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਹੋਈ ਸੀ, ਕੇਸ ਦਰਜ ਹੋਇਆ ਸੀ ਤੇ ਇਹਨਾਂ ਪੱਤਰਕਾਰਾਂ ਵੱਲੋਂ ਕਾਫੀ ਸਰਕਾਰ ਦਾ ਵਿਰੋਧ ਵੀ ਕੀਤਾ ਜਾਂਦਾ ਹੈ। ਤਕਰੀਬਨ ਹਰ ਰੋਜ਼ ਹੀ ਜੋ ਵੀ ਇਹਨਾਂ ਦਾ ਪੋਡਕਾਸਟ ਹੁੰਦਾ ਹੈ ਜਾਂ ਜੋ ਇਹਨਾਂ ਦੇ ਚੈਨਲ ਤੋਂ ਰਿਪੋਰਟਾਂ ਦਿਖਾਈਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚ ਸਿਰਫ ਤੇ ਸਿਰਫ ਸਰਕਾਰ ਨੂੰ ਭੰਡਣ ਤੋਂ ਇਲਾਵਾ ਹੋਰ ਕੋਈ ਖਬਰ ਦਾ ਜ਼ਿਕਰ ਨਹੀਂ ਹੁੰਦਾ। ਹੁਣ ਇਹ ਵਿਵਾਦ ਥੋੜ੍ਹਾ ਹੋਰ ਅੱਗੇ ਵਧ ਗਿਆ ਹੈ, ਕਿਉਂਕਿ ਸ਼ਾਇਦ ਆਮ ਆਦਮੀ ਪਾਰਟੀ ਵੱਲੋਂ ਫੇਸਬੁੱਕ ਤੇ ਚਲਾਏ ਜਾ ਰਹੇ ਇਹਨਾਂ ਪੇਜਾਂ ਦੀ ਸ਼ਿਕਾਇਤ ਵੀ ਸ਼ੁਰੂ ਹੋ ਗਈ ਹੈ। ਕਾਪੀਰਾਈਟ ਵਾਇਓਲੇਸ਼ਨ ਦੇ ਸ਼ਿਕਾਇਤਾਂ ਜਿਹੜੀਆਂ ਨੇ ਉਹ ਪਾਈਆਂ ਜਾ ਰਹੀਆਂ ਨੇ। ਉਸ ਦੇ ਚਲਦੇ ਕਈ ਪੇਜ ਬੰਦ ਵੀ ਹੋ ਗਏ ਨੇ, ਇਹਨਾਂ ਨੂੰ ਨਵੇਂ ਸਿਰੇ ਤੋਂ ਪੇਜ ਬਣਾਉਣੇ ਪੈ ਰਹੇ ਨੇ। ਫੇਰ ਉਨੇ ਹੀ ਫੋਲੋਅਰ ਇਕੱਠਾ ਕਰਨ ਦੀ ਜਿਹੜੀ ਜੱਦੋ-ਜਹਿਦ ਹੈ ਉਸ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ। ਤੇ ਇਸ ਦੇ ਚਲਦਿਆਂ ਹੀ ਇਹਨਾਂ ਵੱਲੋਂ ਸਰਕਾਰ ਤੇ ਹਮਲੇ ਹੋਰ ਤਿੱਖੇ ਕਰ ਦਿੱਤੇ ਗਏ ਨੇ। ਪੱਤਰਕਾਰਤਾ ਦੀ ਆਜ਼ਾਦੀ ਇੱਕ ਮੁੱਦਾ ਹੈ, ਇੱਕ ਪਾਸੇ ਰਹੀ, ਪਰ ਤੁਸੀਂ ਸਰਕਾਰ ਦੇ ਵਿਰੋਧ ਦੇ ਵਿੱਚ ਸਿਰਫ ਤੇ ਸਿਰਫ ਸਰਕਾਰ ਦੇ ਵਿਰੋਧ ਵਿੱਚ ਹੀ ਬੋਲੀ ਜਾਓ, ਇਸ ਨੂੰ ਵੀ ਪੱਤਰਕਾਰਤਾ ਨਹੀਂ ਕਹਿੰਦੇ, ਖਾਸ ਕਰ ਉਦੋਂ ਜਦੋਂ ਤੁਹਾਡੀ ਇਹ ਲੜਾਈ ਇੱਕ ਮੁਹਿੰਮ ਦੇ ਵਿੱਚ ਬਦਲਣ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ। ਐਫ ਆਈ ਆਰ ਹੋਈ, ਉਸ ਦਾ ਵਿਰੋਧ ਕਰਨਾ ਲਾਜ਼ਮੀ ਸੀ, ਜ਼ਰੂਰੀ ਸੀ, ਉਸ ਦਾ ਵਿਰੋਧ ਵੀ ਹੋਇਆ, ਕਈ ਲੋਕਾਂ ਨੇ ਇਹਨਾਂ ਦਾ ਸਮਰਥਨ ਵੀ ਕੀਤਾ, ਅਦਾਲਤਾਂ ਦੇ ਵਿੱਚ ਵੀ ਗਏ, ਚੁਣੌਤੀ ਦਿੱਤੀ ਗਈ ਤੇ ਉਹ ਐਫ ਆਈ ਆਰ ਦੇ ਵਿੱਚ ਜਾਂਚ ਨੂੰ ਰੋਕਿਆ ਵੀ ਗਿਆ। ਪਰ ਉਸ ਤੋਂ ਅੱਗੇ ਵੱਧ ਕੇ ਇਸ ਨੂੰ ਇੱਕ ਸਿਆਸੀ ਮੁਹਿੰਮ ਬਣਾਉਣਾ, ਕੀ ਉਹ ਜਾਇਜ਼ ਹੈ? ਸਿਰਫ ਮੁਹਿੰਮ ਹੀ ਨਹੀਂ ਬਣਾਉਣਾ, ਜਦੋਂ ਤੁਸੀਂ ਵਿਰੋਧ ਪ੍ਰਦਰਸ਼ਨ ਕਰਦੇ ਹੋ ਉਸ ਦੇ ਵਿੱਚ ਵਿਰੋਧੀ ਪਾਰਟੀਆਂ ਦੇ, ਸਿਆਸੀ ਵਿਰੋਧੀ ਪਾਰਟੀਆਂ ਦੇ ਆਗੂ ਆ ਕੇ ਜਦੋਂ ਭਾਸ਼ਣ ਦਿੰਦੇ ਨੇ, ਤੁਹਾਡੀ ਹਮਾਇਤ ਕਰਦੇ ਨੇ ਤੇ ਤੁਹਾਡੀ ਹਮਾਇਤ ਮੰਗਦੇ ਵੀ ਨੇ, ਕੀ ਉਦੋਂ ਤੁਹਾਡੀ ਪੱਤਰਕਾਰਤਾ ਨਿਰਪੱਖ ਰਹਿ ਜਾਂਦੀ ਹੈ?
ਫਿਰ ਇੱਕ ਜਗ੍ਹਾ ਬਠਿੰਡਾ ਦੇ ਵਿੱਚ ਹੀ ਇਕੱਠ ਕਰਕੇ ਦਿਖਾਉਣ ਤੱਕ ਇਹ ਗੱਲ ਸੀਮਿਤ ਨਹੀਂ ਰਹੀ, ਹੁਣ ਅੱਗੇ ਦੁਆਬੇ ਦੇ ਵਿੱਚ ਹੀ ਇੱਕ ਅਜਿਹਾ ਇਕੱਠ ਕਰਨ ਦੀ ਹੋਰ ਕੋਸ਼ਿਸ਼ ਹੋ ਰਹੀ ਹੈ। ਇਸ ਨੂੰ ਪੂਰੇ ਪੰਜਾਬ ਦੇ ਵਿੱਚ ਇੱਕ ਸਰਕਾਰ ਦੇ ਖਿਲਾਫ ਵਿੱਢੀ ਹੋਈ ਮੁਹਿੰਮ ਦੀ ਤਰ੍ਹਾਂ ਚਲਾਇਆ ਜਾ ਰਿਹਾ ਹੈ ਤੇ ਉਸ ਦੇ ਵਿੱਚ ਜੋ ਜੋ ਲੋਕ ਸ਼ਾਮਲ ਨੇ, ਉਹ ਸਰਕਾਰ ਦੇ ਸਿਆਸੀ ਵਿਰੋਧੀ ਹਨ। ਇਹ ਵੀ ਕਿਸੇ ਤੋਂ ਲੁਕਿਆ ਹੋਇਆ ਨਹੀਂ ਹੈ, ਛਿਪਿਆ ਹੋਇਆ ਨਹੀਂ ਹੈ। ਤੇ ਫਿਰ ਇਸ ਨੂੰ ਪੱਤਰਕਾਰਤਾ ਦੀ ਆਜ਼ਾਦੀ ਹੀ ਸਿਰਫ ਕਿਵੇਂ ਕਿਹਾ ਜਾ ਸਕਦਾ? ਠੀਕ ਹੈ, ਸਰਕਾਰਾਂ ਦੀਆਂ ਗਲਤੀਆਂ ਨੂੰ ਉਜਾਗਰ ਕਰਨਾ ਇਹ ਪੱਤਰਕਾਰਾਂ ਦਾ ਕੰਮ ਹੁੰਦਾ ਹੈ, ਪਰ ਕੀ ਸਿਰਫ ਗਲਤੀਆਂ ਨੂੰ ਉਜਾਗਰ ਕਰਨਾ ਹੀ ਪੱਤਰਕਾਰਤਾ ਹੁੰਦੀ ਹੈ? ਕੀ ਇਹ ਕਹਿਣਾ ਜਾਇਜ਼ ਹੈ ਕਿ ਕੋਈ ਵੀ ਸਰਕਾਰ ਸਿਰਫ ਤੇ ਸਿਰਫ ਗਲਤ ਫੈਸਲੇ ਹੀ ਲੈਂਦੀ ਹੈ, ਸਿਰਫ ਤੇ ਸਿਰਫ ਮਾੜਾ ਕੰਮ ਹੀ ਕਰਦੀ ਹੈ, ਕੋਈ ਸਹੀ ਫੈਸਲਾ, ਸਹੀ ਕੰਮ ਉਹਨਾਂ ਵੱਲੋਂ ਕੀਤਾ ਹੀ ਨਹੀਂ ਜਾਂਦਾ? ਇਸ ਨੂੰ ਵੀ ਪੱਤਰਕਾਰਤਾ ਨਹੀਂ ਕਿਹਾ ਜਾ ਸਕਦਾ। ਠੀਕ ਹੈ, ਜੇ ਸਕੂਲਾਂ ਨੂੰ ਇੱਕ ਪਾਰਟੀ ਦੇ ਝੰਡੇ ਦੇ ਰੰਗਾਂ ਦੇ ਵਿੱਚ ਰੰਗਣਾ ਗਲਤ ਹੈ, ਉਸ ਦੇ ਖਿਲਾਫ ਆਵਾਜ਼ ਉਠਾਈ ਜਾਣੀ ਚਾਹੀਦੀ ਹੈ, ਪਰ ਉੱਥੇ ਹੀ ਜਿਹੜੇ ਸਕੂਲਸ ਆਫ ਐਮੀਨੈਂਸ ਦੇ ਵਿੱਚ ਇਸ ਸਰਕਾਰ ਦੁਆਰਾ ਬਾਰ੍ਹਵੀਂ ਦੇ ਹੁਸ਼ਿਆਰ ਵਿਅਕਤੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ, ਉਹਨਾਂ ਨੂੰ ਕੋਚਿੰਗ ਦਿੱਤੀ ਜਾਂਦੀ ਹੈ, ਗਰਮੀ ਦੀਆਂ ਅਤੇ ਸਰਦੀ ਦੀਆਂ ਛੁੱਟੀਆਂ ਦੇ ਵਿੱਚ ਵਿਸ਼ੇਸ਼ ਟ੍ਰੇਨਿੰਗ ਦੇ ਕੇ ਉਹਨਾਂ ਨੂੰ ਜਿਹੜੇ ਕੰਪੀਟੀਟਿਵ ਐਗਜ਼ਾਮਸ ਹੁੰਦੇ ਨੇ, ਚਾਹੇ ਉਹ ਨੀਟ ਹੋਵੇ, ਚਾਹੇ ਉਹ ਜੇ ਈ ਈ ਹੋਵੇ, ਉਸ ਦੇ ਵਿੱਚ ਵਧੀਆ ਨਤੀਜੇ ਲਿਆਂਦੇ ਜਾ ਰਹੇ ਹਨ, ਉਹਨਾਂ ਦੀ ਤਾਰੀਫ ਕਿਉਂ ਨਹੀਂ ਕੀਤੀ ਜਾਂਦੀ? ਜੇ ਸਰਕਾਰ ਗਲਤ ਕੰਮ ਕਰਦੀ ਹੈ, ਉਸ ਨੂੰ ਵੀ ਉਜਾਗਰ ਕਰੋ, ਪਰ ਜੇ ਕਿਤੇ ਕੋਈ ਚੰਗਾ ਕੰਮ ਹੁੰਦਾ ਹੈ, ਉਸ ਨੂੰ ਵੀ ਉਜਾਗਰ ਕਰਨਾ, ਲੋਕਾਂ ਦੇ ਸਾਹਮਣੇ ਲਿਆਉਣਾ, ਇਹ ਵੀ ਪੱਤਰਕਾਰਾਂ ਦਾ ਹੀ ਕੰਮ ਹੈ। ਭਾਵੇਂ ਸਰਕਾਰ ਤੇ ਇਹ ਦੋਸ਼ ਲੱਗਦੇ ਨੇ ਕਿ ਪਿਛਲੀ ਬਾਦਲ ਸਰਕਾਰ ਦੇ ਸਮੇਂ ਬਣੇ ਮੈਰੀਟੋਰੀਅਸ ਸਕੂਲਸ ਦਾ ਨਾਮ ਬਦਲ ਕੇ ਹੀ ਸਕੂਲ ਆਫ ਐਮੀਨੈਂਸ ਰੱਖ ਦਿੱਤਾ ਗਿਆ ਹੈ, ਪਰ ਪਹਿਲਾਂ ਕਦੇ ਵੀ ਇਸ ਗੱਲ ਦੀ ਕੋਈ ਚਰਚਾ ਨਹੀਂ ਹੁੰਦੀ ਸੀ ਕਿ ਇਹਨਾਂ ਮੈਰੀਟੋਰੀਅਸ ਸਕੂਲਾਂ ਦੇ ਕਿੰਨੇ ਬੱਚੇ ਇਸ ਤਰ੍ਹਾਂ ਦੇ ਮੁਕਾਬਲੇ ਵਾਲੀਆਂ ਪ੍ਰੀਖਿਆਵਾਂ ਦੇ ਵਿੱਚੋਂ ਪ੍ਰੀਖਿਆਵਾਂ ਕਲੀਅਰ ਕਰ ਗਏ ਨੇ ਤੇ ਉਹ ਆਪਣਾ ਬਿਹਤਰ ਭਵਿੱਖ ਦੇ ਲਈ ਇੰਜੀਨੀਅਰਿੰਗ ਜਾਂ ਡਾਕਟਰੀ ਦੇ ਕੋਰਸਾਂ ਦੇ ਵਿੱਚ, ਕਾਲਜਾਂ ਦੇ ਵਿੱਚ ਉਹਨਾਂ ਨੂੰ ਦਾਖਲਾ ਮਿਲ ਗਿਆ ਹੈ। ਇਹ ਇਸੇ ਸਰਕਾਰ ਦੇ ਵਿੱਚ ਹੋਇਆ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਵਿਦਿਆਰਥੀ ਇਹ ਟੈਸਟ ਕਲੀਅਰ ਕਰ ਰਹੇ ਨੇ ਤੇ ਗਰੀਬ ਘਰਾਂ ਦੇ ਬੱਚੇ ਡਾਕਟਰ ਜਾਂ ਇੰਜੀਨੀਅਰ ਬਣ ਰਹੇ ਹਨ, ਜੋ ਕਿ ਪਹਿਲਾਂ ਸ਼ਾਇਦ ਉਹਨਾਂ ਵੱਲੋਂ ਸੋਚਿਆ ਵੀ ਨਹੀਂ ਜਾਂਦਾ ਸੀ। ਇਹ ਵੀ ਸਾਰੇ ਹੀ ਜਾਣਦੇ ਹਾਂ ਕਿ ਇਹਨਾਂ ਪ੍ਰੀਖਿਆਵਾਂ ਨੂੰ ਕਲੀਅਰ ਕਰਨ ਦੇ ਲਈ, ਇਹਨਾਂ ਚੋਂ ਪਾਸ ਹੋਣ ਦੇ ਲਈ ਪ੍ਰਾਈਵੇਟ ਕੋਚਿੰਗ ਸੈਂਟਰਾਂ ਦੇ ਵਿੱਚ ਲੱਖਾਂ ਰੁਪਇਆਂ ਦੀ ਫੀਸ ਦਿੱਤੀ ਜਾਂਦੀ ਹੈ, ਫੇਰ ਵੀ ਬਹੁਤ ਬੱਚੇ ਇਹ ਪ੍ਰੀਖਿਆਵਾਂ ਪਾਸ ਨਹੀਂ ਕਰ ਸਕਦੇ। ਪਰ ਜੇ ਸਰਕਾਰੀ ਸਕੂਲਾਂ ਦੇ ਵਿੱਚ ਤਿਆਰੀ ਹੋਣ ਤੋਂ ਬਾਅਦ ਇਹ ਪ੍ਰੀਖਿਆਵਾਂ ਪਾਸ ਕੀਤੀਆਂ ਜਾ ਰਹੀਆਂ ਨੇ, ਤਾਂ ਇਹ ਸ਼ਲਾਘਾਯੋਗ ਕਦਮ ਹੈ। ਜਿਵੇਂ ਕਿ ਇਸ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਵੱਲੋਂ ਜੋ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਤੇ ਅਕੈਡਮੀ ਚਲਾਈ ਗਈ, ਜਿਸ ਦੇ ਵਿੱਚ ਆਰਮਡ ਫੋਰਸਿਸ ਦੇ ਵਿੱਚ, ਭਾਰਤੀ ਫੌਜ ਦੇ ਵਿੱਚ ਅਫਸਰ ਬਣਨ ਲਈ ਬੱਚਿਆਂ ਨੂੰ ਟ੍ਰੇਨ ਕੀਤਾ ਜਾਂਦਾ ਹੈ, ਉਹ ਵੀ ਸ਼ਲਾਘਾਯੋਗ ਕਦਮ ਹੈ। ਉਸ ਦੇ ਚੱਲਦਿਆਂ ਹੁਣ ਪੰਜਾਬ ਦੇ ਕਈ ਬੱਚੇ ਐਨ ਡੀ ਏ ਦੀ ਪ੍ਰੀਖਿਆ ਪਾਸ ਕਰਕੇ ਭਾਰਤੀ ਫੌਜ ਦੇ ਵਿੱਚ ਅਫਸਰ ਬਣ ਰਹੇ ਹਨ, ਜੋ ਕਿ ਪਿਛਲੇ ਕੁਝ ਸਾਲਾਂ 'ਚ ਇਹ ਖਬਰਾਂ ਆਉਂਦੀਆਂ ਸੀ ਕਿ ਫੌਜ ਦੇ ਵਿੱਚ ਪੰਜਾਬੀ ਨੌਜਵਾਨਾਂ ਦੀ ਅਫਸਰ ਬਣਨ ਦੀ ਗਿਣਤੀ ਦੇ ਵਿੱਚ ਭਾਰੀ ਕਮੀ ਆ ਰਹੀ ਹੈ, ਉਹ ਹੁਣ ਕਿਤੇ ਨਾ ਕਿਤੇ ਦਰੁਸਤ ਹੁੰਦੀ ਜਾਪਦੀ ਹੈ। ਉਹਨਾਂ ਇੰਸਟੀਚਿਊਟਸ ਦੇ, ਉਸ ਸੰਸਥਾ ਦੇ ਵੀ ਨਤੀਜੇ ਬਹੁਤ ਵਧੀਆ ਆ ਰਹੇ ਨੇ, ਉਸ ਦੀ ਸ਼ਲਾਘਾ ਕਰਨੀ ਵੀ ਬਣਦੀ ਹੈ। ਪਰ ਇੱਥੇ ਇਹ ਨਹੀਂ ਕਿਹਾ ਜਾ ਸਕਦਾ ਕਿ ਸਰਕਾਰ ਦੁੱਧ ਧੋਤੀ ਹੈ, ਉਸ ਦੀ ਮਨਸ਼ਾ ਇਸ ਤਰ੍ਹਾਂ ਦੀ ਪਬਲਿਸਿਟੀ ਕਰਨਾ ਨਹੀਂ ਸੀ। ਇਸ ਤੋਂ ਪਹਿਲਾਂ ਵੀ ਤੁਹਾਨੂੰ ਯਾਦ ਹੋਣਾ ਹੈ, ਇੱਕ ਵਾਰ ਇਸ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਸੀ, ਕੋਸ਼ਿਸ਼ ਕੀਤੀ ਗਈ ਸੀ ਕਿ ਸਰਕਾਰੀ ਸਕੂਲਾਂ ਦੇ ਵਿੱਚ ਜੋ ਵੀ ਕੰਮ ਕੀਤਾ ਗਿਆ ਹੋਵੇ, ਚਾਹੇ ਕਿਸੇ ਸਕੂਲ ਦੀ ਚਾਰ ਦੀਵਾਰੀ ਬਣਾਈ ਹੈ, ਚਾਹੇ ਕਿਸੇ ਟੋਇਲਟ ਦੀ ਮੁਰੰਮਤ ਕੀਤੀ ਗਈ ਹੈ, ਚਾਹੇ ਕੋਈ ਕਮਰਾ ਬਣਾਇਆ ਗਿਆ ਹੈ, ਕੋਈ ਕਲਾਸਰੂਮ, ਕੋਈ ਜਮਾਤ ਬਣਾਈ ਗਈ ਹੈ, ਉਹਨਾਂ ਸਾਰਿਆਂ ਦਾ ਇੱਕੋ ਹੀ ਸਮੇਂ ਉਦਘਾਟਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਪੱਥਰ ਲਾ ਕੇ ਪਾਰਟੀ ਦੇ ਐਮ ਐਲ ਏ ਵੱਲੋਂ ਉਸ ਦਾ ਦਾ ਕੰਮਾਂ ਦਾ ਉਦਘਾਟਨ ਕੀਤਾ ਜਾਣਾ ਸੀ। ਉਸ ਦਾ ਵੀ ਬੜਾ ਭੰਡੀ ਪ੍ਰਚਾਰ ਹੋਇਆ ਸੀ। ਸਿੱਖਿਆ ਕ੍ਰਾਂਤੀ ਕਿ ਸਿਰਫ ਚਾਰ ਦੀਵਾਰੀਆਂ ਬਣਾਉਣਾ ਜਾਂ ਟੋਇਲਟਾਂ ਦੀ ਮੁਰੰਮਤ ਕਰਨ ਤੱਕ ਰਹਿ ਗਿਆ ਹੈ, ਇਸ ਤਰ੍ਹਾਂ ਦੇ ਨਾਲ ਸਰਕਾਰ ਦਾ ਮਜ਼ਾਕ ਉਡਾਇਆ ਗਿਆ ਸੀ। ਉਹ ਮੂਵ ਵੀ ਸਰਕਾਰ ਦੀ ਪਬਲਿਸਿਟੀ ਲਈ ਸੀ ਜਾਂ ਉਹ ਵੀ ਵਿਵਾਦਾਂ ਦੇ ਵਿੱਚ ਘਿਰੀ, ਜਿਸ ਤੋਂ ਬਾਅਦ ਸ਼ਾਇਦ ਉਸ ਨੂੰ ਵਾਪਸ ਲੈਣਾ ਪਿਆ। ਲੇਕਿਨ ਸਿੱਖਿਆ ਕ੍ਰਾਂਤੀ ਦੇ ਉੱਪਰ ਸਰਕਾਰ ਦੀ ਫਜ਼ੀਹਤ ਇਸ ਤਰੀਕੇ ਨਾਲ ਮੀਡੀਆ ਦੇ ਵਿੱਚ, ਸੋਸ਼ਲ ਮੀਡੀਆ ਦੇ ਵਿੱਚ ਕੀਤੀ ਜਾਂਦੀ ਰਹੀ, ਖਾਸ ਕਰ ਉਦੋਂ ਜਦੋਂ ਇਹ ਸਰਕਾਰ ਇਹ ਕਹਿ ਕੇ ਆਈ ਸੀ ਕਿ ਅਸੀਂ ਆਪਣੇ ਕੰਮ ਦੇ ਆਧਾਰ ਤੇ ਵੋਟ ਮੰਗਾਂਗੇ, ਅਸੀਂ ਆਪਣੇ ਕੀਤੇ ਹੋਏ ਕੰਮ ਲੋਕਾਂ ਨੂੰ ਗਿਣਾਵਾਂਗੇ ਤੇ ਜੇ ਤੁਹਾਨੂੰ ਕੰਮ ਚੰਗੇ ਲੱਗਦੇ ਹੋਏ ਤਾਂ ਵੋਟ ਪਾ ਦਿਓ, ਜੇ ਨਾ ਚੰਗੇ ਲੱਗੇ ਤਾਂ ਬੇਸ਼ੱਕ ਸਾਨੂੰ ਵੋਟ ਨਾ ਪਾਇਓ। ਇਸ ਤਰ੍ਹਾਂ ਦੀ ਰਾਜਨੀਤੀ ਦੀ ਸ਼ੁਰੂਆਤ ਕੀਤੀ ਗਈ ਸੀ। ਪਰ ਹੌਲੀ-ਹੌਲੀ ਇਹ ਰਵਾਇਤੀ ਪਾਰਟੀਆਂ ਦੇ ਜਾਂ ਇਸ਼ਤਿਹਾਰਾਂ ਦੇ ਰੰਗ ਦੇ ਵਿੱਚ ਇਸ ਤਰੀਕੇ ਨਾਲ ਰੰਗੇ, ਇਸ ਕਦਰ ਰੰਗੇ ਗਏ, ਆਪਣੀ ਕੰਮ ਤੇ ਆਧਾਰ ਤੇ ਵੋਟ ਮੰਗਣ ਵਾਲੇ ਬਿਆਨ ਨੂੰ ਵੀ ਇੱਕ ਜੁਮਲੇ ਦੇ ਵਿੱਚ ਬਦਲ ਦਿੱਤਾ ਗਿਆ, ਸਾਡਾ ਕੰਮ ਬੋਲਦਾ ਹੈ, ਜਾਂ ਜਿਵੇਂ ਹਿੰਦੀ ਦੇ ਵਿੱਚ ਇਸ਼ਤਿਹਾਰ ਆਏ ਸੀ, ਸਾਡਾ ਕਾਮ ਬੋਲਦਾ ਹੈ। ਉਸ ਕੰਮ ਤੇ ਕਾਮ ਨੂੰ ਵੀ ਸੋਸ਼ਲ ਮੀਡੀਆ ਦੇ ਵਿੱਚ ਬੜਾ ਭੰਡਿਆ ਗਿਆ, ਰੱਜ ਕੇ ਉਸ ਦਾ ਮਜ਼ਾਕ ਉਡਾਇਆ ਗਿਆ। ਪੰਜਾਬੀ ਅਤੇ ਹਿੰਦੀ ਦੇ ਵਿੱਚ ਸ਼ਬਦਾਂ ਦੀ ਵਰਤੋਂ ਨੂੰ ਜਾਂ ਉਸ ਦੇ ਹੇਰ-ਫੇਰ ਨੂੰ ਰੱਜ ਕੇ ਇਸ ਸਰਕਾਰ ਦਾ ਮਜ਼ਾਕ ਉਡਾਉਣ ਦੇ ਲਈ ਵਰਤਿਆ ਗਿਆ। ਪਰ ਗੱਲ ਵਾਪਸ ਉੱਥੇ ਹੀ ਆ ਜਾਂਦੀ ਹੈ ਕਿ ਸਰਕਾਰ ਦੇ ਚੰਗੇ ਕੰਮਾਂ ਦੀ ਸ਼ਲਾਘਾ ਕੀਤੀ ਜਾਣੀ ਚਾਹੀਦੀ ਹੈ ਤੇ ਪੰਜਾਬ ਸਰਕਾਰ ਜੋ ਵੀ ਗਲਤ ਫੈਸਲੇ ਨੇ ਉਹਨਾਂ ਦੀ ਨਿੰਦਿਆ ਹੋਣੀ ਚਾਹੀਦੀ ਹੈ, ਉਹਨਾਂ ਨੂੰ ਭੰਡਿਆ ਜਾਣਾ ਚਾਹੀਦਾ ਹੈ, ਪਰ ਦੋਹੇ ਹੀ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ ਹੈ। ਉਸ ਨੂੰ ਹੀ ਨਿਰਪੱਖ ਪੱਤਰਕਾਰਤਾ ਕਿਹਾ ਜਾ ਸਕਦਾ ਹੈ। ਜਦੋਂ ਅਸੀਂ ਨਿਰਪੱਖ ਨਾ ਹੋ ਕੇ ਸਿਰਫ ਤੇ ਸਿਰਫ ਜਾਂ ਸਰਕਾਰ ਦੀ ਪ੍ਰਸ਼ੰਸਾ ਹੀ ਕਰੀ ਜਾਂਦੇ ਹਾਂ ਤੇ ਜਾਂ ਸਿਰਫ ਸਰਕਾਰ ਨੂੰ ਭੰਡੀ ਹੀ ਜਾਂਦੇ ਹਾਂ, ਦੋਹਾਂ ਹੀ ਕੇਸਾਂ ਦੇ ਵਿੱਚ ਉਸ ਨੂੰ ਨਿਰਪੱਖ ਪੱਤਰਕਾਰਤਾ ਨਹੀਂ ਕਿਹਾ ਜਾ ਸਕਦਾ। ਉਸ ਨੂੰ ਇਸ ਤਰੀਕੇ ਨਾਲ ਜ਼ਰੂਰ ਬਿਆਨ ਕੀਤਾ ਜਾ ਸਕਦਾ ਹੈ ਕਿ ਅਸੀਂ ਆਪ ਹੀ ਕਿਸੇ ਇੱਕ ਧਿਰ ਦਾ ਹਿੱਸਾ ਬਣ ਗਏ ਹਾਂ। ਤੇ ਜਦੋਂ ਅਸੀਂ ਕਿਸੇ ਵੀ ਧਿਰ ਦਾ ਹਿੱਸਾ ਬਣ ਜਾਂਦੇ ਹਾਂ, ਚਾਹੇ ਉਹ ਸਰਕਾਰ ਹੋਵੇ ਤੇ ਚਾਹੇ ਉਹ ਵਿਰੋਧੀ ਧਿਰਾਂ ਹੋਣ, ਤਾਂ ਲੋਕਾਂ ਦੇ ਸਾਹਮਣੇ ਜੋ ਨਿਰਪੱਖ ਤੌਰ ਤੇ ਅੰਕੜੇ ਰੱਖਣ ਦੀ ਜਾਂ ਖਬਰਾਂ ਲੈ ਕੇ ਆਉਣ ਦੀ ਜਾਂ ਜਾਣਕਾਰੀ ਦੇਣ ਦੀ ਸਾਡੀ ਜ਼ਿੰਮੇਵਾਰੀ ਹੈ, ਉਸ ਤੋਂ ਅਸੀਂ ਕਿਤੇ ਦੂਰ ਹੋ ਜਾਂਦੇ ਹਾਂ।
ਅਸੀਂ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਨਹੀਂ ਕਰ ਰਹੇ ਹੁੰਦੇ, ਜਿਹੜਾ ਕਿ ਹੁਣ ਪੰਜਾਬ ਦੀ ਛੱਡੋ, ਸਾਡੇ ਦੇਸ਼ ਦੀ ਪੱਤਰਕਾਰਤਾ ਦੇ ਵਿੱਚ ਹੀ ਹੋ ਰਿਹਾ ਹੈ। ਸਾਰਾ ਮੀਡੀਆ ਹੀ ਇਸ ਤਰੀਕੇ ਨਾਲ ਕੰਮ ਕਰ ਰਿਹਾ ਹੈ ਕਿ ਉਹ ਕਿਸੇ ਨਾ ਕਿਸੇ ਧਿਰ ਦੇ ਵਿੱਚ ਸ਼ਾਮਲ ਹੋ ਗਿਆ ਹੈ, ਜਾਂ ਸਰਕਾਰ ਦੇ ਪੱਖ ਦੇ ਵਿੱਚ ਖਬਰਾਂ ਸੁਣਨ ਨੂੰ ਮਿਲਦੀਆਂ ਹਨ ਤੇ ਜਾਂ ਸਰਕਾਰ ਦੇ ਵਿਰੋਧ ਵਿੱਚ। ਨਿਰਪੱਖ ਤੌਰ ਤੇ ਕਿਸੇ ਵੀ ਤਰੀਕੇ ਦੀ ਪੱਤਰਕਾਰਤਾ, ਕਿਸੇ ਵੀ ਤਰੀਕੇ ਦੀਆਂ ਖਬਰਾਂ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੀਆਂ ਜਾਂਦੀਆਂ। ਤੇ ਇਸੇ ਉਮੀਦ ਦੇ ਨਾਲ ਕਿ ਜੋ ਥੋੜ੍ਹੇ ਬਹੁਤ ਲੋਕ ਬਚੇ ਹਨ, ਜੋ ਨਿਰਪੱਖ ਤਰੀਕੇ ਨਾਲ ਜਾਣਕਾਰੀ ਲੋਕਾਂ ਦੇ ਸਾਹਮਣੇ ਲੈ ਕੇ ਆਉਂਦੇ ਨੇ, ਉਹ ਆਪਣੀ ਜ਼ਿੰਮੇਵਾਰੀ ਇਸੇ ਤਰੀਕੇ ਨਾਲ ਨਿਭਾਉਂਦੇ ਰਹਿਣਗੇ, ਲੋਕਾਂ ਦੇ ਸਾਹਮਣੇ ਸਹੀ ਤੱਥ ਰੱਖਦੇ ਰਹਿਣਗੇ। ਅਸੀਂ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।